ਪੰਜਾਬ ਸਰਕਾਰ ਮੁਰਦਾਬਾਦ, ਆਮ ਆਦਮੀ ਸਰਕਾਰ ਮੁਰਦਾਬਾਦ, ਆਮ ਆਦਮੀ ਸਰਕਾਰ ਮੁਰਦਾਬਾਦ, ਆਮ ਆਦਮੀ ਸਰਕਾਰ ਮੁਰਦਾਬਾਦ।
ਲੁਧਿਆਣਾ ਦੇ ਆਤਮਨਗਰ ਹਲਕੇ ਦੇ ਜਨਤਾ ਨਗਰ ਦੇ ਵਿੱਚ ਲੋਕ ਬਿਜਲੀ ਦੇ ਕੱਟਾਂ ਤੋਂ ਪਰੇਸ਼ਾਨ ਹਨ ਅਤੇ ਮਜਬੂਰੀ ਵਸ ਬੀਤੀ ਦੇਰ ਰਾਤ ਲੋਕਾਂ ਨੇ ਬਿਜਲੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ। ਇਸ ਦੌਰਾਨ ਸਥਾਨਕ ਲੋਕਾਂ ਨੇ ਕਿਹਾ ਕਿ ਕੋਈ ਇੱਕ ਦਿਨ ਦੀ ਇਹ ਗੱਲ ਨਹੀਂ ਹੈ, ਬੀਤੇ ਦਿਨ ਇੱਕ ਡੇਢ ਮਹੀਨੇ ਤੋਂ ਲਗਾਤਾਰ ਹੀ ਸਵੇਰੇ ਛੇ ਵਜੇ ਬਿਜਲੀ ਚਲੀ ਜਾਂਦੀ ਹੈ ਅਤੇ ਦੇਰ ਸ਼ਾਮ ਤੱਕ ਨਹੀਂ ਆਉਂਦੀ ਅਤੇ ਕਈ ਵਾਰ ਤਾਂ ਸ਼ਾਮ ਨੂੰ ਜਾਂਦੀ ਹੈ, ਫਿਰ ਦੇਰ ਰਾਤ ਤੱਕ ਨਹੀਂ ਆਉਂਦੀ। ਉਹਨਾਂ ਨੇ ਅੱਗੇ ਕਿਹਾ ਕਿ ਅੱਜ ਵੀ ਪੰਜ ਵਜੇ ਦੀ ਬਿਜਲੀ ਗਈ ਹੋਈ ਹੈ ਅਤੇ ਹੁਣ ਤੱਕ ਨਹੀਂ ਆਈ, ਜਿਸ ਕਰਕੇ ਮਹੱਲੇ ਦੇ ਲੋਕ ਇਕੱਠੇ ਹੋਏ ਆ ਅਤੇ ਉਹਨਾਂ ਨੇ ਪ੍ਰਦਰਸ਼ਨ ਕੀਤਾ ਹੈ। ਉੱਥੇ ਹੀ ਦੂਜੇ ਪਾਸੇ ਬਿਜਲੀ ਸੰਬੰਧੀ ਸ਼ਿਕਾਇਤ ਲੈਣ ਲਈ ਬੈਠੇ ਮੁਲਾਜ਼ਮ ਨੇ ਦੱਸਿਆ ਕਿ ਉਹ ਸ਼ਿਕਾਇਤਾਂ ਲੈਣ ਲਈ ਬੈਠਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਦੀ ਜੋ ਵੀ ਸਮੱਸਿਆ ਹੈ ਅੱਗੇ ਸੰਬੰਧਿਤ ਜੇਈ ਨੂੰ ਦੱਸ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਉਹ ਦਫ਼ਤਰ ਪਹੁੰਚ ਕੇ ਇਸ ਦਾ ਹੱਲ ਕਰ ਰਹੇ ਹਨ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਸੰਗਤ ਵਾਰਡ ਨੰਬਰ ਬਵੰਜਾ ਹਲਕਾ ਆਤਮਨਗਰ ਦੀ ਇੱਕ ਭਾਰੀ ਰੋਸ ਪ੍ਰਗਟ ਕਰ ਰਹੀ ਹੈ। ਮੈਂ ਗੁਰਮੀਤ ਸਿੰਘ ਸਿੱਧੂ ਅਤੇ ਹੋਰ ਮੁਹੱਲੇ ਦੇ ਇਲਾਕਾ ਨਿਵਾਸੀ ਜੋ ਅੱਜ ਇੱਕ ਬਿਜਲੀ ਮਾਡਲ ਟਾਊਨ ਦਫ਼ਤਰ, ਜਿਹੜਾ ਬਿਜਲੀ ਮੇਨ ਦਫ਼ਤਰ ਹੈ ਉਹ ਹਲਕਾ ਆਤਮਨਗਰ ਦਾ, ਉੱਥੇ ਅਸੀਂ ਰੋਸ ਪ੍ਰਦਰਸ਼ਨ ਕਰਨ ਆਏ ਹਾਂ ਕਿ ਤਕਰੀਬਨ ਕੋਈ ਇੱਕ ਦੋ ਦਿਨ ਚਾਰ ਕੋਈ ਹਫ਼ਤੇ ਦੀ ਗੱਲ ਨਹੀਂ, ਮਹੀਨੇ ਤੋਂ ਡੇਢ ਮਹੀਨਾ ਹੋ ਚੁੱਕਾ ਹੈ, ਜੋ ਕਿ ਲਗਾਤਾਰ ਪ੍ਰਸ਼ਾਸਨ ਨੂੰ ਐਪਲੀਕੇਸ਼ਨਾਂ ਦਿੱਤੀਆਂ ਜਾ ਰਹੀਆਂ ਨੇ, ਲਿਖਤੀ ਐਪਲੀਕੇਸ਼ਨਾਂ ਦਿੱਤੀਆਂ ਜਾ ਰਹੀਆਂ ਨੇ, ਜੇਈ ਸਾਹਿਬ ਨਾਲ ਸੰਪਰਕ ਕੀਤਾ ਜਾ ਰਿਹਾ, ਐਸਡੀਓ ਨਾਲ, ਐਕਸੀਨਾ ਨਾਲ, ਪਰ ਇਹਨਾਂ ਦੇ ਪ੍ਰਸ਼ਾਸਨ ਤੇ ਬਿਜਲੀ ਮਹਿਕਮੇ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਨਾ ਕੋਈ ਜਿਹੜਾ ਆਪਣਾ ਜੇਈ ਜਾਂ ਐਸਡੀਓ ਨਾਲ ਕੋਈ ਸੰਪਰਕ ਨਹੀਂ ਹੋ ਪਾ ਰਿਹਾ, ਉਹਨਾਂ ਦੇ ਫੋਨ ਨੰਬਰ ਬੰਦ ਹੁੰਦੇ ਨੇ।
ਉਹ ਆਪਣੇ ਸਵਿਚ ਹੀ ਆਫ ਕਰ ਲੈਂਦੇ ਆ, ਫੋਨ ਸਵਿਚ ਹੀ ਆਫ ਕਰ ਲੈਂਦੇ ਆ।
ਸੋ ਪਹਿਲਾਂ ਤਾਂ ਮੈਨੂੰ ਇਹ ਦੱਸੋ, ਇਹ ਕਾਹਦੀਆਂ ਤਨਖਾਹਾਂ, ਕਾਹਦੀਆਂ ਡਿਊਟੀਆਂ ਕਰਦੇ ਨੇ ਜੇ ਸੰਗਤ ਦੀਆਂ ਸ਼ਿਕਾਇਤਾਂ ਨਹੀਂ ਸੁਣਵਾਈ ਕਰ ਸਕਦੇ? ਸੋ ਅੱਜ ਮੇਨ ਮੁੱਦਾ ਹੈ ਬਿਜਲੀ ਦਾ, ਜੋ ਭਗਵੰਤ ਮਾਨ ਸਰਕਾਰ ਜੋ ਕਿ ਆਈ ਤਾਂ ਇਹ ਬਿਜਲੀ ਦੇ ਝੂਠੇ ਵਾਅਦੇ ਲਾ ਕੇ ਪੰਜਾਬ ਦੀ ਜਿਹੜੀ ਭੋਲੀ ਭਾਲੀ ਜਨਤਾ ਨਾਲ ਇਹਨਾਂ ਨੇ ਛੇ ਸੌ ਯੂਨਿਟ ਬਿਜਲੀ ਦੇ ਜਿਹੜੇ ਝੂਠੇ ਵਾਅਦੇ ਕੀਤੇ ਕਿ ਅਸੀਂ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਵਾਂਗੇ। ਪਹਿਲਾਂ ਤੁਸੀਂ ਮੈਨੂੰ ਦੱਸੋ, ਜੇ ਬਿਜਲੀ ਜੇ ਬਿਜਲੀ ਆਊਗੀ ਨਹੀਂ, ਛੇ ਛੇ ਘੰਟੇ ਨਹੀਂ ਬਾਰਾਂ ਬਾਰਾਂ ਘੰਟੇ, ਦਿਨੇ ਵੀ ਔਰ ਰਾਤ ਵੀ, ਜੇ ਦਿਨੇ ਛੇ ਵਜੇ ਦੀ ਗਈ ਹੋਈ ਲਾਈਟ ਲਾਈਟ ਸਵੇਰੇ ਛੇ ਵਜੇ ਦੀ,
ਹੁਣ ਛੱਡੋ ਯਾਰ, ਲਾਈਟ ਕਦੋਂ ਦੀ ਭਾਜੀ ਬੰਦ ਆ, ਇਹ ਦੱਸੋ ਮੇਨ ਮੁੱਦਾ।
ਸੱਤ ਵਜੇ
ਤਕਰੀਬਨ ਛੇ ਵਜੇ ਦੀ ਸਵੇਰ ਦੀ ਲਾਈਟ ਗਈ ਹੋਈ ਹੈ ਔਰ ਸ਼ਾਮੀ ਹਜੇ ਤੱਕ ਗਿਆਰਾਂ ਸਾਢੇ ਗਿਆਰਾਂ
ਛੇ ਸੌ ਯੂਨਿਟ ਨੂੰ ਛੱਡੋ ਤੁਸੀਂ, ਛੇ ਸੌ ਤਾਂ ਹੈਗੀ ਹੋਈ। ਹਾਂਜੀ,
ਪਰਸੋਂ ਭਾਜੀ ਪਰਸੋਂ ਭਾਜੀ ਛੇ ਵਜੇ ਗਈ ਆ।
ਵੱਜ ਚੁੱਕੇ ਨੇ।
ਇੱਕ ਮਿੰਟ ਭਾਜੀ, ਕਿਹੜੇ ਇਲਾਕੇ ਦੀ ਲਾਈਟ ਬੰਦ ਆ, ਕੀ ਵਜ੍ਹਾ ਅੱਜ?
ਪਰਸੋਂ ਆਜ਼ਾਦ ਨਗਰ ਉਹ ਸ਼ੈੱਡ ਦੇ ਕਾਫੀ ਏਰੀਆ ਬੰਦ ਨੇ ਭਾਜੀ।
ਹੂੰ ਹੂੰ
ਸਾਹ ਦਾ ਪਰ ਡੇਢ ਮਹੀਨੇ ਤੋਂ ਇਹੀ ਏਰੀਆ ਖਰਾਬ ਹੋ ਰਹੇ ਨੇ, ਸਿਰਫ ਇਹੀ ਏਰੀਆ ਖਰਾਬ।
ਕਦੋਂ ਕਦੀ ਲਾਈਟ ਹੁਣ ਗਈ ਹੋਈ ਆ ਜਿਹੜਾ ਤੁਸੀਂ ਅੱਜ ਪ੍ਰਦਰਸ਼ਨ ਕਰਨਾ ਹੈ?
ਇਹ ਗਈ ਹੋਈ ਨਾ ਪੰਜ ਵਜੇ ਦੀ ਲਾਈਟ ਗਈ ਹੋਈ ਆ ਭਾਜੀ, ਇਹ ਸ਼ਾਮ ਦੀ।
ਅੱਛਾ, ਕਦੋਂ, ਅ, ਸਵੇਰ ਦੀ ਜਾਂ ਸ਼ਾਮ ਦੀ? ਸ਼ਾਮ ਦੀ।
ਸਵੇਰੇ ਛੇ ਵਜੇ ਗਈ ਤੇ ਸਾਢੇ ਇੱਕ ਵਜੇ ਆਈ, ਚਾਰ ਵਜੇ ਗਈ, ਪੰਜ ਵਜੇ ਆਈ, ਛੇ ਵਜੇ ਫੇਰ ਚਲ ਗਈ, ਫੇਰ ਨਹੀਂ।
ਹੂੰ
ਇਹ ਡੇਢ ਮਹੀਨੇ ਤੋਂ ਪਰੇਸ਼ਾਨ ਰਾ।
ਹੁਣ ਕਿੰਨ- ਕਿੰਨਾ ਟਾਈਮ ਹੋ ਗਿਆ ਹੁਣ ਜਿਹੜਾ ਤੁਸੀਂ ਖੜੇ ਹੋ ਇੱਥੇ?
ਟਾਈਮ ਤੁਸੀਂ ਦੇਖੋ ਮਾੜਾ ਟਾਈਮ ਚੈੱਕ ਕਰਿਓ, ਸਾਢੇ ਗਿਆਰਾਂ।
ਸਾਢੇ ਗਿਆਰਾਂ ਹੋ ਗਏ।
ਇਹ ਭਾਜੀ ਅੱਜ ਪਹਿਲੇ ਦਿਨ ਨਹੀਂ ਆਏ, ਹਰ ਇੱਕ ਦਿਨ ਛੱਡ ਕੇ ਰਾਤ ਨੂੰ ਦੋ ਦੋ ਤਿੰਨ ਤਿੰਨ ਵਜੇ ਆਉਣਾ ਪੈਂਦਾ ਵਾ।
ਸਾਡੇ ਹੁਣ ਅਧਿਕਾਰੀ ਹੈ ਇੱਥੇ ਕੋਈ?
ਪਰਸੋਂ ਚੌਥੇ ਪਰਸੋਂ ਚੌਥੇ ਸਾਡੀ ਲਾਈਟ ਬੰਦ ਹੀ, ਕਹਿੰਦੇ ਪਿੱਛੋਂ ਖਰਾਬ ਆ। ਪੈਸੇ ਦਿੱਤੇ ਉਹਨਾਂ ਨੂੰ ਪੰਜ ਛੇ ਸੌ ਰੁਪਏ, ਦਸ ਮਿੰਟ ਚ ਲਾਈਟ ਠੀਕ ਹੋ ਗਈ। ਇਹ ਕੀ ਚੱਕਰ ਹੈ? ਪੈਸਾ ਦੋ ਤੇ ਲਾਈਟ ਠੀਕ ਹੋ ਜਾਂਦੀ। ਇਹ ਚੱਕਰ ਕੀ ਚੱਲ ਰਿਹਾ ਵਾ?
ਕੀ ਲੱਗਦਾ ਆਮ ਆਦਮੀ ਪਾਰਟੀ ਕਹਿੰਦੀ ਪੈਸੇ ਤੋਂ ਅ, ਪੈਸਾ ਕੋਈ ਨਹੀਂ ਦੇਣਾ, ਕੰਮ ਐਵੇਂ ਹੀ ਹੋਣਗੇ, ਕੀ ਲੱਗਦਾ ਕੀ ਹੈ?
ਐਵੇਂ ਹੋਈ ਨੇ ਪੈਸੇ ਲੈ ਕੇ ਭਾਜੀ ਉਹਨਾਂ ਨੇ ਕੰਮ ਕੀਤਾ ਵਾ।
ਕਿਹਨਾਂ ਨੇ ਲਏ ਪੈਸੇ?
ਨਾਮ ਨਹੀਂ ਭਾਜੀ ਉਹਨਾਂ ਦਾ ਪਤਾ ਮੇਰੇ ਕੋਲ, ਕੋਈ ਖਾ- ਖਾਸ ਹੀ ਆ ਸੀ ਉਧਰ ਦੇ ਗਲੀ ਦੇ, ਉਹਨਾਂ ਨੇ ਕਰਾਇਆ।
ਹੂੰ। ਚਲੋ ਹੁਣ ਤੁਸੀਂ ਕਿਹੜੀ ਜਗ੍ਹਾ ਤੇ ਆਏ ਹੋ, ਪ੍ਰਦਰਸ਼ਨ ਕਰ ਰਹੇ ਹੋ?
ਅਸੀਂ ਨਾਮ ਲੈ ਕੇ ਕਿਸੇ ਦੀ ਨੌਕਰੀ ਦਾ ਅਸੀਂ ਸ਼- ਲੱਤ ਨਹੀਂ ਮਾਰ।
ਕਿਹੜੀ ਜਗ੍ਹਾ ਤੇ ਆਏ ਹੋ ਹੁਣ? ਪ੍ਰਦਰਸ਼ਨ ਕਿੱਥੇ ਕਰ ਰਹੇ ਹੋ ਹੁਣ?
ਕਿੱਦਾਂ ਜੀ?
ਕਿੱਥੇ ਆਏ ਹੋਏ ਆ?
ਹਾਂਜੀ, ਆਪਾਂ ਮਾਡਲ ਟਾਊਨ ਐਕਸਟੈਂਸ਼ਨ ਬਿਜਲੀ ਬੋਰਡ ਘਰ ਦੇ ਬਾਹਰ ਖੜੇ ਆ ਜੀ।
ਕੋਈ ਅਧਿਕਾਰੀ ਬੈਠੇ ਅੰਦਰ, ਗੱਲ ਸੁਣੀ ਗਈ ਹੈ?
ਕੋਈ ਕੋਈ ਨਹੀਂ ਜੀ, ਇੱਕ ਸਿਰਫ ਮੁੰਡਾ ਡਿਊਟੀ ਤੇ ਬੈਠਾ, ਉਹ ਸਿਰਫ ਕੰਪਲੇਂਟ ਲਿਖਣ ਲਈ।
ਕੀ ਕਹਿੰਦੇ ਕੀ ਹੈ?
ਉਹ ਕਹਿੰਦਾ ਮੇਰੇ ਹੱਥ ਬਸ ਕੋਈ ਨਹੀਂ, ਮੇਰਾ ਕੰਮ ਹੈ ਕੰਪਲੇਂਟ।
ਹੂੰ
ਜੇਈ ਸਾਹਿਬ ਨੇ ਉਹਨਾਂ ਨੇ ਆਪਣੇ ਸਵਿਚ ਆਫ ਕਰ ਰੱਖੇ ਨੇ।
ਹੂੰ
ਕੋਈ ਕਿਸੇ ਨੂੰ ਕੋਈ ਆਪਣੇ ਸਵਿਚ he of ਕਰ ਲੈਂਦੇ ਆ। ਛੇ ਵਜੇ ਆ ਰਹੀ ਆ, ਅੱਠ ਵਜੇ ਆ ਰਹੀ ਆ, ਕੋਈ ਨਹੀਂ, ਕੋਈ ਪਰਫੈਕਟ ਟਾਈਮ ਨਹੀਂ ਦਿੰਦੇ, ਕੁਝ ਨਹੀਂ ਦਿੰਦੇ ਭਾਜੀ।
ਹੂੰ
ਐਨੇ ਪਰੇਸ਼ਾਨ ਆ, ਕੋਈ ਪੈਰਾਲਾਈਜ਼ ਦਾ ਅਟੈਕ ਦਾ ਮਰੀਜ਼ ਆ, ਕੋਈ ਅਟੈਕ ਦਾ ਮਰੀਜ਼ ਆ, ਕੋਈ ਬੱਚੇ ਛੋਟੇ ਬੱਚੇ ਨੇ, ਬੁਰੇ ਹਾਲ ਨੇ, ਕੀ ਹਾਲ ਨੇ ਕੀ ਨਹੀਂ।
ਹੂੰ ਹੂੰ ਹੂੰ
ਰੋਜ਼ ਦਾ ਇਹਨਾਂ ਦਾ ਕੰਮ ਆ ਭਾਜੀ, ਰੋਜ਼ ਦਾ।
ਬੋਲੀ।
ਚੌਵੀ ਘੰਟਿਆਂ ਦੇ ਵਿੱਚੋਂ ਚਾਰ ਪੰਜ ਘੰਟੇ ਮਸਾਂ ਲਾਈਟ ਆ ਰਹੀ ਆ। ਕੋਈ ਤਾਂ ਹਾਲ ਕੱਢੋ।
ਕੱਲ ਤੋਂ ਸਕੂਲ ਖੁੱਲ ਜਾਣੇ ਆ, ਕੱਲ ਤੋਂ ਸਕੂਲ ਖੁੱਲ ਜਾਣੇ।
ਕੀ ਤੁਸੀਂ ਮਹਿਕਮਾ ਕਾਹਦੀਆਂ ਤਨਖਾਹਾਂ ਲੈ ਰਹੇ ਹੋ ਤੁਸੀਂ?
ਹੂੰ ਹੂੰ ਕੀ ਮੰਗ ਕੀ ਕਰਦੇ ਹੋ ਹੁਣ?
ਤੁਸੀਂ ਛੇ ਸੌ ਯੂਨਿਟ ਫ੍ਰੀ ਦੇ ਨਾਮ ਤੇ ਲਾਈਟ ਹੀ ਨਹੀਂ ਦੇ ਰਹੇ ਤੇ ਇਹੋ ਜਿਹੇ ਛੇ ਸੌ ਯੂਨਿਟ ਫ੍ਰੀ ਕਰਨੀਆਂ ਕੀ ਨੇ ਭਾਜੀ?
ਹੂੰ ਕੀ ਲੱਗਦਾ ਯੂਨਿਟਾਂ ਫ੍ਰੀ ਹੈ ਤਾਂ ਨਹੀਂ ਲਾਈਟ ਆ ਰਹੀ ਕਿਤੇ?
ਤੇ ਤਾਂ ਹੀ ਨਹੀਂ ਆ ਰਹੀ ਭਾਜੀ, ਤਾਂ ਹੀ ਆਪਣੀ ਪੂਰੀ ਕਰ ਰਹੇ ਹੋ।
ਹੂੰ ਹੂੰ
ਜੇ ਨਾ ਫ੍ਰੀ ਨਹੀਂ, ਨਾ ਲਾਈਟ ਆਊਗੀ, ਨਾ ਫ੍ਰੀ ਦੇ ਬਿੱਲ ਆਣਗੇ।
ਯਾਰ ਬਾਈ ਜੀ, ਕੀ ਨਾਮ ਆ?
ਇਹ ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਇੱਥੇ, ਕੀ ਵਜ੍ਹਾ, ਕਿਹੜੀ ਜਗ੍ਹਾ ਖੜੇ ਹੋ?
ਇਹ ਲਾਈਟ ਨਾ ਆਉਣ ਕਰਕੇ ਹੈ ਜੀ।
ਹੂੰ
ਅਸੀਂ ਕੁਝ ਦਿਨ ਪਹਿਲਾਂ ਇੱਥੇ ਮਾਡਲ ਟਾਊਨ ਜਿਹੜਾ ਬਿਜਲੀ ਘਰ ਹੈ, ਇੱਥੇ ਆਏ ਸੀ ਸਵੇਰੇ ਤਿੰਨ ਵਜੇ।
ਹੂੰ ਹੂੰ ਹੂੰ
ਤਿੰਨ ਵਜੇ ਆਉਣ ਦੇ ਬਾਵਜੂਦ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਰੀ ਰਾਤ ਹੋ ਗਈ, ਲਾਈਟ ਚਲੀ ਗਈ ਹੈ ਤੇ ਆਈ ਨਹੀਂ ਹੈ ਲਾਈਟ, ਤੇ ਸਾਨੂੰ ਕੰਮ ਕਰੋ, ਕਿਉਂਕਿ ਅਸੀਂ ਪ੍ਰਾਈਵੇਟ ਨੌਕਰੀ ਕਰਨ ਵਾਲੇ ਬੰਦੇ ਆ।
ਹੂੰ ਹੂੰ ਹੂੰ
ਸਵੇਰੇ ਨੌ ਵਜੇ ਜਾਂ ਦਸ ਵਜੇ ਕੰਮ ਤੇ ਪਹੁੰਚਣਾ ਹੁੰਦਾ।
ਜੀ।
ਜੇ ਅਸੀਂ ਤਿੰਨ ਵਜੇ ਤੱਕ ਇੱਥੇ ਬਿਜਲੀ ਘਰਾਂ 'ਚ ਫਿ- ਫਿਰਾਂਗੇ ਤੇ ਕੰਮ ਤੇ ਕਿਹੜੇ ਵੇਲੇ ਜਾਵਾਂਗੇ?
ਹੂੰ ਹੂੰ
ਹੁਣ ਕੱਲ੍ਹ ਤੋਂ ਬੱਚਿਆਂ ਦੇ ਸਕੂਲ ਖੁੱਲ੍ਹ ਜਾਣੇ ਨੇ, ਲਾਈਟ ਨਹੀਂ ਆਊਗੀ ਤਾਂ ਬੱਚੇ ਸਕੂਲ ਕਿਹੜੇ ਵੇਲੇ ਜਾਣਗੇ ਜੀ?
ਜੀ। ਹੂੰ
ਇਹ ਲਾਈਟ ਦਾ ਮਸਲਾ ਹੱਲ ਨਹੀਂ ਹੋ ਰਿਹਾ। ਇਹ ਅੱਜ ਦਾ ਕੰਮ ਨਹੀਂ ਹੈ। ਅੱਜ ਤਾਂ ਬਹਾਨਾ ਲਾ ਰਹੇ ਨੇ ਕਿ ਫਲਾਣੀ ਲਾਈਟ ਪੈਂਚਰ ਹੋ ਗਈ ਹੈ, ਫਲਾਣਾ ਹੋ ਗਿਆ, ਕਿਸੇ ਪ੍ਰਾਈਵੇਟ ਕੰਪਨੀ ਵਾਲੇ ਨੇ ਕਰਤਾ।
ਹੂੰ ਹੂੰ ਹੂੰ
ਇਹ ਪੂਰਾ ਡੇਢ ਮਹੀਨਾ ਹੋ ਚੱਲਿਆ, ਲਾਈਟ ਨਹੀਂ ਆ ਰਹੀ।
ਹੂੰ
ਲਾਈਟ ਤੋਂ ਅਸੀਂ ਪਰੇਸ਼ਾਨ ਆ। ਜਦੋਂ ਇਲੈਕਸ਼ਨਾਂ ਜਿੱਦਣ ਖਤਮ ਹੋਈਆਂ ਨੇ, ਅਗਲੇ ਦਿਨ ਤੋਂ ਪਾਵਰ ਕੱਟ ਲੱਗਣੇ ਸ਼ੁਰੂ ਹੋ ਗਏ ਨੇ।
ਹੂੰ ਜੀ
ਜਦ ਤੱਕ ਇਲੈਕਸ਼ਨ ਨਹੀਂ ਹੋਏਗੀ ਉਦੋਂ ਤੱਕ ਕੋਈ ਦਿੱਕਤ ਨਹੀਂ ਆਈ।
ਜੀ
ਇਲੈਕਸ਼ਨਾਂ ਤੋਂ ਪਹਿਲਾਂ ਪ੍ਰੋਪਰ ਲਾਈਟ ਆ ਰਹੀ ਸੀ।
ਜੀ।
ਅਸੀਂ ਹੁਣ ਦੇਖੋ ਜਿਹੜੇ ਸਾਡੇ ਏਰੀਏ ਦੇ ਅੱਜ ਸ- ਕਿੰਨੇ ਵਜੇ ਗਏ ਆ?
ਅੱਜ ਕਿੰਨੇ ਵਜੇ ਦੀ ਲਾਈਟ ਗਈ ਆ, ਕਿਹੜਾ ਦਿਨ ਅੱਜ? ਸਵੇਰੇ ਵੀ ਗਈ ਹੈ, ਚੱਲ ਰਹੀ ਹੈ ਤਕਰੀਬਨ।
ਸਵੇਰੇ। ਅੱਜ ਪੂਰਾ ਦਿਨ ਹੋ ਗਿਆ। ਦੇਖੋ, ਅਸੀਂ ਤਾਂ ਜਦੋਂ ਮੈਂ ਘਰੋਂ ਗਿਆ ਉਦੋਂ ਲਾਈਟ ਹੈ ਨਹੀਂ ਸੀ, ਮੈਂ ਘਰੇ ਆਇਆ ਤਾਂ ਫੇਰ ਲਾਈਟ ਹੈ ਨਹੀਂ ਸੀ।
ਹੁਣ ਕਿੰਨਾ ਟਾਈਮ ਹੋ ਗਿਆ, ਕਿਹੜਾ ਦਿਨ ਹੈ, ਇੱਥੇ ਕਿੱਥੇ ਖੜੇ?
ਅੱਜ ਗਿਆਰਾਂ ਸਾਢੇ ਗਿਆਰਾਂ ਵੱਜ ਗਏ। ਅੱਜ ਜੀ ਆਪਣਾ ਮੰਗਲਵਾਰ ਹੈ ਜੀ, ਅ, ਦੋ ਜੁਲਾਈ ਦੋ ਹਜ਼ਾਰ ਚੌਵੀ,
ਜੀ ਜੀ।
ਠੀਕ ਹੈ, ਪਰ ਸਵੇਰ ਦੀ ਲਾਈਟ ਗਈ ਹੈ।
ਕਿਹੜੇ ਕਿਹੜੇ ਇਲਾਕਿਆਂ ਦੀ ਲਾਈਟ ਬੰਦ ਆ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ
ਅਸੀਂ ਆਜ਼ਾਦ ਨਗਰ ਤੋਂ ਆਏ ਹਾਂ ਜੀ, ਛਾਬੜੀ ਚੱਕੀ ਕੋਲੋਂ।
ਜੀ?
ਸਾਨੂੰ ਅ, ਇਸ ਮਹੀਨੇ ਦੇ ਵਿੱਚ, ਅ, ਪਿਛਲੇ ਮਹੀਨੇ ਵਿੱਚ ਘੱਟੋ ਪਿਛਲੇ ਮਹੀਨੇ ਤੋਂ ਲੈ ਕੇ ਅੱਜ ਤਰੀ- ਅੱਜ ਦੀ ਤਰੀਕ ਤੱਕ ਘੱਟੋ ਘੱਟ ਸਾਡਾ ਸੱਤਵਾਂ ਅੱਠਵਾਂ ਗੇੜਾ ਇੱਥੇ ਬਿਜਲੀ ਘਰ ਦੇ ਵਿੱਚ।
ਕੋਈ ਗੱਲਬਾਤ ਸੁਣੀ ਜਾ ਰਹੀ ਹੈ?
ਕੋਈ ਸੁਣੀ ਨਹੀਂ ਜਾ ਰਹੀ। ਜਦੋਂ ਆਉਂਦੇ ਆ, ਕਹਿਣਗੇ ਜੀ ਅ, ਸਾਡਾ ਫਲਾਣਾ ਲਾਈਨਮੈਨ ਕੰਮ ਕਰ ਰਿਹਾ ਜੀ, ਆਹ ਨੰਬਰ ਲੈ ਲਓ।
ਹੂੰ
ਜਦੋਂ ਉਹਨਾਂ ਨੰਬਰ ਉਹਨਾਂ ਨੰਬਰ ਸਾਡਾ ਬੰਦ ਕਰ ਦਿੰਦੇ, ਚੱਕਦੇ ਹੀ ਨਹੀਂ।
ਕੋਈ ਸਰਕਾਰ ਦੇ ਨੁਮਾਇੰਦੇ ਨਾਲ ਗੱਲਬਾਤ ਹੋਈ ਹੈ ਹੁਣ ਫੋਨ ਤੇ?
ਕਿਸੇ ਦੇ ਬੰਦੇ ਨਾਲ ਕੋਈ ਗੱਲ ਨਹੀਂ ਹੋਈ ਜੀ। ਉਲਟਾ ਅਸੀਂ ਜਿਹੜਾ ਅੰਦਰ ਬੈਠਾ, ਅੰਦਰ ਜਿਹੜਾ ਆਪਣਾ ਸਰਵਿਸਮੈਨ ਬੈਠੇ ਨੇ, ਅਸੀਂ ਉਹਨਾਂ ਨੂੰ ਕੰਪਲੇਂਟ ਕਰਦੇ ਹਾਂ, ਉਹ ਕਹਿੰਦਾ ਜੋ ਕਰਨਾ ਕਰ ਲਓ ਜੀ, ਸਾਡੇ ਕੋਲ ਤਾਂ ਬੰਦੇ ਹੀ ਤਿੰਨ ਚਾਰ ਨੇ, ਅਸੀਂ ਕੀ ਕਰ ਸਕਦੇ ਹਾਂ?
ਹੂੰ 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 ਹੁਣ ਸਰਕਾਰ ਨੂੰ ਕੀ ਸੰਦੇਸ਼ ਆ ਤੁਹਾਡਾ?
ਸਰਕਾਰ ਨੂੰ ਇਹੀ ਸੰਦੇਸ਼ ਹੈ ਜੀ, ਦੇਖੋ ਅਸੀਂ ਅਸੀਂ ਤੁਹਾਨੂੰ ਅਸੀਂ ਆਪਣੇ ਵੱਲੋਂ ਵਧੀਆ ਚੁਣ ਕੇ ਤੁਹਾਨੂੰ ਵੋਟਾਂ ਪਾਈਆਂ ਨੇ।
ਜੀ।
ਜੇ ਤੁਸੀਂ ਸਾਡਾ ਹੱਲ ਨਹੀਂ ਕਰ ਪਾ ਰਹੇ ਤਾਂ ਅਸੀਂ ਓਬਵੀਅਸ ਅਸੀਂ ਆਲਟਰਨੇਟ ਬੰਦਿਆਂ ਕੋਲ ਜਾਵਾਂਗੇ। ਜੇ ਕੁਲਵੰਤ ਸਿੱਧੂ ਸਾਡੇ ਹੈਗੇ ਨੇ, ਚਲੋ ਮੁਹੱਲੇ ਦੇ ਐਮਐਲਏ ਸਾਡੇ ਏਰੀਏ ਦੇ, ਅਸੀਂ ਉਹਨਾਂ ਨੂੰ ਅਪਰੋਚ ਲਾ ਰਹੇ ਹਾਂ। ਜੇ ਸਾਡਾ ਉਹ ਕੋਈ ਮਸਲਾ ਹੱਲ ਨਹੀਂ ਕਰਨਗੇ ਤਾਂ ਅਸੀਂ ਆਉਣ ਵਾਲੇ ਦਿਨਾਂ ਵਿੱਚ ਸਿਮਰਜੀਤ ਬੈਂਸ ਕੋਲ ਜਾ ਕੇ ਅਪਰੋਚ ਲਾਵਾਂਗੇ ਵੀ ਸਾਡੇ ਏਰੀਆ ਦਾ ਕੋਈ ਹੱਲ ਕਰਾਇਆ ਜਾਵੇ, ਰਾਜਾ ਵੜਿੰਗ ਜੀ ਨੂੰ ਕਹਿ ਕੇ। ਓਬਵੀਅਸ ਸਾਨੂੰ ਤਾਂ ਆਲਟਰਨੇਟ ਦੇਖਣਾ ਪੈਣਾ। ਅਸੀਂ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਜੋ ਵੀ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਉਹਨਾਂ ਨੂੰ ਫੋਨ ਕਰਕੇ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕੁਲਵੰਤ ਸਿੰਘ ਸਾਡਾ ਇਹ ਮਸਲਾ ਹੱਲ ਨਹੀਂ ਕਰਨਗੇ ਤਾਂ ਅਸੀਂ ਆਲਟਰਨੇਟ ਜਿਹੜਾ ਅਸੀਂ ਖੁਦ ਦੇਖਾਂਗੇ ਜੀ ਮਾਡਲ ਟਾਊਨ ਏਰੀਆ ਦਾ।
ਸਰ, ਸ਼ੁਭ ਨਾਮ ਜੀ?
ਮੇਰਾ ਜੀ ਸ਼ੁਭ ਨਾਮ ਕਾਮੜ ਧਰਮਿੰਦਰ ਸਿੰਘ ਨੀਟਾ ਜੀ।
ਕਿਉਂ ਪ੍ਰਦਰਸ਼ਨ ਕੀਤਾ ਜਾ ਰਿਹਾ ਇੱਥੇ, ਕੀ ਵਜ੍ਹਾ ਜੀ?
ਇਹ ਬਿਜਲੀ ਬੰਦ ਹੋਣ ਕਰਕੇ ਜੀ ਲਗਾਤਾਰ ਡੇਢ ਮਹੀਨਾ ਹੋ ਗਿਆ।
ਹੂੰ ਜੀ।
ਬਿਜਲੀ ਸਵੇਰੇ ਛੇ ਵਜੇ ਚਲੇ ਜਾਂਦੀ ਆ, ਰਾਤ ਦੇ ਅੱਠ ਅੱਠ ਵਜੇ ਤੱਕ ਨਹੀਂ ਆਉਂਦੀ।
ਹੂੰ ਕੀ ਵਜ੍ਹਾ ਕੀ ਆ, ਬਿਜਲੀ ਇੰਨੀ ਬੰਦ ਕਿਉਂ ਹੋ ਰਹੀ, ਕੀ ਪ੍ਰੋਬਲਮ ਆ ਕੋਈ?
ਪੂਰਾ ਪੂਰਾ ਦਿਨ। ਕਹਿੰਦੇ ਲੋਡ ਜ਼ਿਆਦਾ ਪੈ ਗਿਆ ਜੀ, ਕਿਤੇ ਟਰਾਂਸਫਰ ਸੜ ਗਿਆ ਜੀ, ਕੁਛ ਹੋ ਗਿਆ।
ਹੂੰ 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 ਹੂੰ
ਬਾਕੀ ਏਰੀਆ ਸਾਰੇ ਦੀ ਹੈਗੀ ਲਾਈਟ, ਸਾਡੇ ਇਲਾਕੇ ਦਾ ਹੀ ਹੁੰਦਾ ਆ। ਸਵੇਰੇ ਤੋਂ ਲੈ ਕੇ ਰਾਤ ਤੱਕ, ਰਾਤ ਤੋਂ ਲੈ ਕੇ ਸਵੇਰ ਤੱਕ ਇਸ ਤਰ੍ਹਾਂ ਹੀ ਹੁੰਦਾ ਆ। ਰਾਤ ਨੂੰ ਤਿੰਨ ਤਿੰਨ ਵਜੇ ਉੱਠ ਕੇ ਲੋਕੀ, ਬੱਚੇ ਲੋਕੀ ਬਾਹਰ ਫਿਰਦੇ।
ਤੁਹਾਡਾ ਕਿਹੜਾ ਇਲਾਕਾ ਜੀ?
ਮਨਜੀਤ ਨਗਰ ਜੀ।
ਮਨਜੀਤ ਨਗਰ।
ਹਾਂਜੀ।
ਹੁਣ ਕੀ ਕਹਿ ਕੀ ਰਹੇ ਅਧਿਕਾਰੀ?
ਅਧਿਕਾਰੀ ਕੁਛ ਨਹੀਂ ਕਹਿ ਰਹੇ, ਆਈ ਦਾ ਆ ਬਸ ਰੁਪਏ ਲਾ ਦਿੰਦੇ ਆ ਵੀ ਹਾਂਜੀ ਕਰ ਦਿੰਦੇ ਆ ਜੀ, ਭੇਜ ਦਿੰਦੇ ਆ ਬੰਦੇ ਲੈਣ।
ਹੂੰ ਕਿੰਨੇ ਕੁ ਵਜੇ ਦੀ ਲਾਈਟ ਬੰਦ ਆ?
ਲਾਈਟ ਸਵੇਰੇ ਛੇ ਵਜੇ ਦੀ ਲਾਈਟ ਗਈ ਹੋਈ ਆ ਜੀ, ਹੁਣ ਸਾਢੇ ਗਿਆਰਾਂ ਤਕਰੀਬਨ ਹੋ ਗਏ ਆ ਜੀ।
ਤੇ ਹੁਣ ਕਿੰਨਾ ਟਾਈਮ ਹੋ ਗਿਆ ਜੀ? ਕਾ- ਕਿੰਨ- ਅਹ ਦੁਪਹਿਰ ਦੇ ਹਿਸਾਬ ਨਾਲ?
ਵਿੱਚ ਦਸ ਕੁ ਮਿੰਟ ਲਾਈਟ ਆਉਂਦੀ ਆ ਜਿਵੇਂ, ਉਸ ਤੋਂ ਬਾਅਦ ਫਿਰ ਬੰਦ ਹੋ ਜਾਂਦੀ, ਮੁੜ ਕੇ ਫਿਰ ਨਹੀਂ ਆਉਂਦੀ ਜੀ। ਤੇ ਚਲੋ ਮੈਂ ਦਸ ਕੁ ਮਿੰਟ ਵਿੱਚ ਹੀ ਆਪਾਂ ਕਹਿੰਦੇ ਹਾਂ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਇਹੀ ਕਰਦੇ ਵੀ ਸਾਡੀ ਲਾਈਟ ਜਿਹੜੀ ਉਹ ਦਿੱਤੀ ਜੇ ਸਹੀ ਕੀਤੀ ਜਾਵੇ, ਵੀ ਰੋਜ਼ ਦਿਹਾੜੀ ਲੋਕ ਪਰੇਸ਼ਾਨ ਹੋ ਰਹੇ ਆ, ਬੱਚੇ ਪਰੇਸ਼ਾਨ ਹੋ ਰਹੇ ਆ, ਬਜ਼ੁਰਗ ਪਰੇਸ਼ਾਨ ਹੋ ਰਹੇ, ਕਈ ਬੰਦੇ ਬਿਮਾਰ ਆ, ਕੋਈ ਹਾਰਟ ਦੇ ਪੇਸ਼ੈਂਟ ਆ, ਕੋਈ ਕੋਈ ਕਿਸੇ ਨੂੰ ਪੈਰਾਲਾਈਜ਼ ਹੋਇਆ, ਰਾਤ ਨੂੰ ਕਿੰਨੀ ਪਰੇਸ਼ਾਨੀ ਆ।
ਹੂੰ ਹੂੰ ਤੇ ਜੇ ਹੁਣ ਲਾਈਟ ਨਾ ਆਈ ਫਿਰ?
ਫਿਰ ਅਸੀਂ ਇੱਥੇ ਧਰਨਾ ਦੇਵਾਂਗੇ ਜੀ, ਇੱਥੇ ਰਾਤ ਪੂਰੀ ਰਾਤ ਇੱਥੇ ਹੀ ਬੈਠਾਂਗੇ ਜੀ।
ਇੱਥੇ ਬੈਠੇ ਹੋ ਰਾਤ?
ਹਾਂਜੀ, ਇੱਥੇ ਹੀ ਬੈਠਾਂਗੇ ਜੀ, ਪੂਰੀ ਰਾਤ ਬੈਠਾਂਗੇ ਜੀ।
ਸਰ, ਆਹ ਦੇਖੋ, ਕੰਪਲੇਂਟਾਂ ਦਰਜ ਕਰਾਈਆਂ ਹੋਈਆਂ ਵਾ। ਆ ਪਿਛਲੇ ਮਹੀਨੇ ਤੋਂ ਕੰਪਲੇਂਟਾਂ ਸਾਰੀਆਂ ਦਰਜ ਕਰਾਈਆਂ ਹੋਈਆਂ ਵਾ। ਸਾਨੂੰ ਇਹੀ ਕਹਿ ਕੇ ਟਾਲ ਦਿੱਤਾ ਜਾਂਦਾ ਕਿ ਜੇਈ ਸਾਹਿਬ ਆ ਰਹੇ ਆ, ਲਾਈਨਮੈਨ ਆ ਰਿਹਾ ਵਾ ਜੀ। ਕੋਈ ਨਹੀਂ ਆਉਂਦਾ, ਕੋਈ ਹੱਥ ਪੱਲਾ ਨਹੀਂ ਫੜਾਉਂਦਾ। ਅਸੀਂ ਕਦੀ ਇੱਧਰ ਜਾਂਦੇ, ਕਦੀ ਉੱਧਰ ਜਾਂਦੇ, ਸਵੇਰ ਤੇ ਕੰਮ ਨੂੰ ਵੀ ਜਾਣਾ ਹੁੰਦਾ ਵਾ। ਇਸ ਕਰਕੇ ਅਸੀਂ ਬਹੁਤ ਪਰੇਸ਼ਾਨ। ਸਾਨੂੰ ਲਾਈਟ ਦੀ ਲਾਈਟ ਚਲਾਈ ਜਾਵੇ ਸਾਡੇ ਮਨਜੀਤ ਨਗਰ ਬਸ।
ਸਾਡਾ ਸਰ ਫੇਸ ਸੁੱਟ ਗਿਆ ਹੈ।
ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਅਜੇ ਕੁਮਾਰ ਜੀ।
ਕੀ ਲੱਗਦਾ ਲੋਕ ਇਕੱਠੇ ਹੋ ਕੇ ਆਏ, ਉਹ ਕਹਿੰਦੇ ਨਾ ਕੋਈ ਜੇਈ ਦਾ ਨੰਬਰ ਮਿਲਦਾ, ਨਾ ਤੁਹਾਡਾ ਕੋਈ ਟੋਲ ਫ੍ਰੀ ਨੰਬਰ ਮਿਲਦਾ ਹੈ।
ਮੈਂ
ਲਾਈਟ ਕਾਫੀ ਦਿੱਕਤ ਪਰੇਸ਼ਾਨੀ, ਐਡੀ ਦੂਰੋਂ ਕਹਿੰਦੇ ਚੱਲ ਕੇ ਆਏ, ਚਾਰ ਪੰਜ ਇਲਾਕਿਆਂ ਦੀ ਲਾਈਟ ਬੰਦ ਆ, ਮਨਜੀਤ ਨਗਰ ਤੇ ਇੱਧਰ ਹੋਰ ਵਾਰਡਾਂ ਦੀ।
ਮੈਂ ਸਰ ਜੇਈ ਸਾਹਿਬ ਨੂੰ ਬੁਲਾ ਦਿੰਦਾ ਜੀ।
ਹੂੰ ਕੀ ਲੱਗਦਾ ਕਿ ਅਧਿਕਾਰੀ ਕਿਉਂ ਨਹੀਂ ਮਿਲ ਰਹੇ ਇਹਨਾਂ ਨੂੰ? ਘੰਟਾ ਹੋ ਗਿਆ ਕਹਿੰਦੇ ਸਾਨੂੰ ਖੜਿਆਂ ਨੂੰ ਇੱਥੇ।
ਸਰ ਇਹਦਾ ਜੇਈ ਸਾਹਿਬ ਜਵਾਬ ਦੇ ਸਕਦੇ, ਕਿਉਂਕਿ ਫੀਡਰ ਦਾ ਫਾਲਟ ਹੈ ਨਾ, ਉਹ ਜੇਈ ਸਾਹਿਬ ਦੇ ਅੰਡਰ ਹੈ ਜੀ, ਸਾਡੇ ਨਹੀਂ ਹੈਗਾ।
ਤੇ ਕੰਪਲੇਂਟ ਜਿਹੜੀ ਲਿਖਦੇ ਆ, ਉਹ ਕਹਿੰਦੇ ਉਹ ਵੀ ਨੰਬਰ ਬੰਦ ਆ।
ਸਾਡਾ ਨਾ ਕੰਪਲੇਂਟ ਕੰਪਲੇਂਟ ਸੈਂਟਰ ਦਾ ਸਟਾਫ ਆ।
ਪਰੇਸ਼ਾਨ ਹੋ ਕੇ ਇੱਥੇ ਸਾਰਾ ਇਲਾਕਾ ਤੁਹਾਡੇ ਕੋਲੇ ਪਹੁੰਚਿਆ ਹੋਇਆ। ਕਿਹਨਾਂ ਨੂੰ ਫੋਨ ਲਗਾ ਰਹੇ ਹੋ ਜੀ?
ਜੇਈ ਸਾਹਿਬ ਨੂੰ।
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਅਜੇ ਵਿਅਸਤ ਹੈ।
ਹੈਂਡ ਫ੍ਰੀ ਕਰਿਓ।
ਸਰ, ਕੰਪਲੇਂਟ ਸੈਂਟਰ ਆਇਓ ਜੀ। ਉਹ ਸਰ, ਤੁਸੀਂ ਫੋਨ 'ਤੇ ਭੇਜ ਲਓ ਬੰਦੇ ਇੱਧਰ, ਜ਼ਰੂਰੀ ਹੈ ਜੀ, ਮੀਡੀਆ ਆਈ ਹੋਈ ਆ। ਮੀਡੀਆ ਵਾਲੇ ਆਏ ਹੋਏ ਆ ਸਰ, ਇੱਧਰ ਆਉਣਾ ਜ਼ਰੂਰੀ ਆ। ਹੈਲੋ। ਆਉਂਦੇ ਜੀ, ਆਉਂਦੇ।
ਕੀ ਗੱਲ ਕੀ ਹੋਈ ਹੈ ਹੁਣ ਫੋਨ ਤੇ ਕੀ ਕਹਿ ਰਹੇ ਨੇ?
ਤੁਹਾਡੇ ਸਾਹਮਣੇ ਹੀ ਹੋਈ ਜੀ।
ਕੀ ਕਹਿ ਰਹੇ ਮੈਂ?
ਉਹ ਕਹਿੰਦੇ ਮੈਂ ਆ ਜਾਂਦਾ ਦਫ਼ਤਰ।
ਇਹ ਕਿਹੜੇ ਜਈ ਨੇ?
ਉਹ ਫੀਡਰ ਕੋਈ ਹੋਰ ਬੰਦ ਹੋਇਆ, ਰਾਜਵੀਰ ਕੁਮਾਰ।
ਕੀ ਨਾਮ ਆ? ਰਾਜਵੀਰ, ਕਿਹੜਾ ਇਲਾਕਾ ਇਹਨਾਂ ਕੋਲੇ?
ਡਿਊਟੀ ਸਰ ਇਹਨਾਂ ਦੀ ਹੈ, ਡਿਊਟੀ ਵੇਲੇ ਉਸ ਟਾਈਮ ਸਾਰਾ ਇਹਨਾਂ ਕੋਲ ਹੀ ਹੁੰਦਾ।
ਕੀ ਲੱਗਦਾ ਕਿਉਂ ਦਿੱਕਤ ਕਿਉਂ? ਕਹਿੰਦੇ ਕਈ ਛੇ ਸੱਤ ਵਾਰ ਹੋ ਗਈ ਕੰਪਲੇਂਟ ਦਿੰਦਿਆਂ ਨੂੰ, ਲਾਈਟ ਉਧਰਲੇ ਪਾਸੇ, ਕੀ ਚੱਕਰ ਕੀ ਹੈ?
ਸਰ, ਫੀਡਰ ਫਾਲਟ ਆ, ਜੇਈ ਸਾਹਿਬ ਹੀ ਇਹਦਾ ਜਵਾਬ ਦੇ ਸਕਦੇ ਆ, ਮੇਰੇ ਕੋਲ ਜਵਾਬ।
ਉਹ ਕਹਿੰਦੇ ਬੰਦਾ ਹੀ ਨਹੀਂ ਕੋਈ ਆਉਂਦਾ ਚੈੱਕ ਕਰਨ ਉੱਧਰ।
ਤੁਹਾਨੂੰ ਮੈਂ ਸਰ ਦੱਸ ਤਾਂ ਰਿਹਾ, ਜੇਈ ਸਾਹਿਬ ਦੱਸਣਗੇ ਆ ਕੇ। ਜੇਈ ਸਾਹਿਬ ਦੇ ਕੋਲ ਹੀ ਏਰੀਆ ਵਾ ਜਿਹੜਾ ਫੀਡਰ ਫਾਲਟ ਆ।
ਹੁਣ ਹੈਗੇ ਇੱਥੇ ਵੈਸੇ?
ਹਾਂਜੀ, ਆ ਰਹੇ ਆ। ਆ ਰਹੇ।
ਓਕੇ।